ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਂਦੇ ਹਾਂ ਬਾਈ ਤੋਂ ਡਿਟੇਲ। ਬਾਈ ਜੀ ਸਤਿ ਸ਼੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਹੋਰ ਠੀਕ ਹੋ ਜੱਗੇ?
ਹਾਂ ਹਾਂ ਬਾਈ ਵਧੀਆ ਡਾਕਟਰ, ਤੂੰ ਦੱਸ।
ਨਾਮ ਤੇ ਐਡਰੈਸ ਬੋਲ ਦਿਓ।
ਨਾ ਬਾਈ ਮੇਰਾ ਜੱਗਾ, ਪਿੰਡ ਢਿੱਲਵਾਂ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ ਬਾਈ।
ਨੇੜੇ ਪਿੰਡ ਪੇ।
ਨੇੜੇ ਰਹਿ ਜਾਂਦਾ ਬਾਈ ਤਪਾ, ਉਧਰੋਂ ਪੱਖੋ ਕੈਂਚੀਆਂ ਰਹਿ ਜਾਂਦੇ ਆਪਾਂ ਬਾਈ, ਆਲੀ ਗਲੀ ਸੜਕ ਤੇ ਰਹਿੰਦੇ ਬਾਦੂਆਂ 'ਚ।
ਮੋਬਾਈਲ ਨੰਬਰ ਬੋਲ।
ਮੋਬਾਈਲ ਬਾਈ 76963 97138।
ਠੀਕ ਆ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਵੀ ਆ?
ਇਹ ਬਾਈ ਪਹਿਲਣ ਆ ਗਈ, ਚਾਰ ਦੰਦ ਮੂੰਹੋਂ ਆ ਬੱਸੀ।
ਠੀਕ ਆ।
ਤੇ ਇਹਨੂੰ ਬਾਈ
ਕਿਹੜਾ ਸੂਆ ਬਈ?
ਡਾਕਟਰ ਪਹਿਲਾ ਸੂਆ ਸੂਈ ਵੀ, ਮੂੰਹੋਂ ਚਾਰ ਦੰਦ ਆ ਬੱਸੀ। ਤੇ ਡਾਕਟਰ ਸੂਈ ਨੂੰ ਸਾਰੇ ਆਪਾਂ ਨੂੰ ਵੀਡੀਓ ਪਈ ਆ, ਕੱਲ ਹੀ ਦੀ ਬੱਸੀ ਮਰੀ ਆ।
ਠੀਕ ਆ।
ਐ ਮੰਨ ਕੇ ਚੱਲ ਵੱਧ ਤੋਂ ਵੱਧ ਨੂੰ 10-12 ਦਿਨ ਹੋਏ ਹੋਣਗੇ ਸੂਈ ਨੂੰ।
ਠੀਕ ਆ।
ਹਾਂ, ਬੱਸੀ ਇਹਦੀ ਕੱਲ ਐਕਸਪਾਇਰ ਹੋ ਗਈ ਤੇ ਆਪਾਂ ਕੋਲ ਵੀਡੀਓ ਹੈਗੀ ਉਹਦਾ ਬਾਕੀ ਪ੍ਰੋਪਰ। ਤੇ ਡਾਕਟਰ ਜਮਾ ਪਹਿਲਣ ਬੱਸੀ ਆ, ਥਣ ਥੁਣ ਦਿਖਾ ਦੇ, ਬਹੁਤ ਚੰਗਾ ਗਾ।
ਠੀਕ ਆ।
ਲੇਵਾ ਲੂਵੇ ਦੀ ਬਣਤਰ ਬੁਣਤਰ ਸਟਿਚ ਬਹੁਤ ਚੰਗਾ ਲੇਵਾ ਲੂਵਾ ਡਾਕਟਰ।
ਠੀਕ ਆ ਬਾਈ।
ਦੁੱਧ ਵੀ ਐ ਮੰਨ ਕੇ ਚੱਲ ਵੀ ਹੁਣ 13 ਲੀਟਰ ਐਨ ਕੰਡੇ ਵਾਲਾ ਹੈਗਾ। ਤੇ ਡਾਕਟਰ ਠੰਡੀ ਇੰਨੀ ਵਾਲਾ।
ਠੀਕ ਆ। ਭਾਵੇਂ ਦੋ ਡੰਗ ਚੋਲੇ ਬਾਈ।
ਆਹ ਡਾਕਟਰ ਇੱਥੋਂ ਭਾਵੇਂ ਅਗਲਾ ਚਾਰ ਡੰਗ ਚੋ ਕੇ ਤਸੱਲੀ ਕਰਕੇ ਲੈ ਜਾਵੇ, ਕੋਈ ਚੱਕਰ ਹੀ ਨਹੀਂ
ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਆ ਪ੍ਰਿੰਟ ਚੰਗਾ, ਰਾਜੀ ਆ, ਸਨੱਖ ਪੁਣਾ ਵੈੜ ਦੇ ਵਿੱਚ ਬਹੁਤ ਆ ਬਾਈ। ਥਣ ਵੀ ਚੰਗਾ ਲੱਗਿਆ। ਚਵਾਈ ਚਵਾਈ ਚੰਗੀ ਆ?
ਹੈ ਬਈ।
ਚਵਾਈ ਚੰਗੀ ਆ?
ਆਹ ਚਬਾਈ ਬਾਹਲੀ ਜ਼ਿਆਦਾ ਚੰਗੀ ਡਾਕਟਰ, ਮੋਟੀ ਮੋਟੀ ਚਬਾਈ ਆ।
ਠੀਕ ਆ।
ਬਾਕੀ ਇਹਦਾ ਫੇਸ ਫੂਸ ਦਿਖਾ ਦੇ, ਬਹੁਤ ਚੰਗਾ ਫੇਸ।
ਫੇਸ ਬੜਾ ਪਿਆਰਾ ਹਨਾ। ਮੁੱਲ ਕੀ ਇਹਦਾ ਜਾਇਜ਼ ਆ?
38,000 ਦੀ ਦੇ ਦਾਂਗੇ ਡਾਕਟਰ ਆਪਾਂ, ਜਮਾ ਜਾਇਜ਼ ਇਹ ਬਸ।
ਮਾਨਤਾਨ ਹੋ ਜਾ। 38,000 ਰੁਪਿਆ ਮੁੱਲ ਆ ਬਈ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ।
ਚਬਾਈ ਚਬੂਈ ਡਾਕਟਰ ਬਹੁਤ ਵਧੀਆ ਹੈਗੀ।
ਠੀਕ ਆ।
13।
ਠੀਕ ਆ ਬਈ। ਤੋਰਾ ਤਾਰਾ ਚੰਗਾ, ਆਰਡਰ ਚੰਗਾ ਬਈ, ਕੱਦ ਵੱਡ ਬਹੁਤ ਚੰਗਾ, ਰਾਜੀ ਰੋਜੀ ਕਰਮ ਵਾਲੀ ਚੰਗੀ ਆ।
ਬਾਕੀ ਡਾਕਟਰ ਬੱਸੀ ਬਣਨ ਵਾਲੀ ਹੈਗੀ। ਚਬਾਈ ਚਬੂਈ ਹੋ ਕੇ ਡਾਕਟਰ ਇਹਦਾ ਦੁੱਧ ਇਹ ਬੱਸੀ ਐ ਮੰਨ ਕੇ ਚੱਲ ਹੋਰ ਵੀ ਵਧੂਗੀ, ਬਾਹਲੀ ਜ਼ਿਆਦਾ ਠੰਡੀ ਹੈ ਡਾਕਟਰ।
ਠੰਡੀ ਬਹੁਤ ਆ ਨਾ। ਕੀ ਬਾਤ। ਅੱਗੇ 2 ਨੰਬਰ, ਕਿਹੜਾ ਸੂਆ?
ਇਹ ਡਾਕਟਰ ਤੋਕੜਾ ਦੂਜਾ ਸੂਆ ਦਾ।
ਕਿੰਨਾ ਕਿੰਨਾ ਟਾਈਮ ਹੋ ਗਿਆ ਸੂਈ ਨੂੰ? ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹ ਡਾਕਟਰ ਇਹਨੂੰ ਸੂਈ ਨੂੰ ਹੋ ਗਏ ਹੋਣਗੇ ਡਾਕਟਰ 4-5 ਮਹੀਨੇ ਦੱਸਿਆ ਹੈਗਾ।
ਠੀਕ ਆ। ਦੁੱਧ ਕਿੰਨਾ?
ਇਹ ਮੇਰੇ ਕੋਲ ਜੀ ਜਾਂ ਨਹੀਂ ਲਾਇਆ, ਥੋੜਾ ਜਿਹਾ ਖੁੱਲੀ ਆਈ ਸੀਗੀ ਤੇ ਉਹਦੇ ਦੁੱਧ ਥੱਲੇ 7-8 ਕਿਲੋ ਸੀ, ਹੁਣ ਘਟ ਗਈ ਡਾਕਟਰ ਇਹ। ਹੁਣ ਮੈਂ 6 ਲੀਟਰ ਦੁੱਧ ਹੋਊਗਾ।
ਖੋਲ ਦੇ ਬਾਈ ਤੋਰ ਕੇ।
ਬੱਸੀ ਦੇ ਮੁੱਲ ਦੀ ਦੇਣੀ ਆ ਡਾਕਟਰ ਆਪਾਂ ਇਹ।
ਠੀਕ ਆ। ਰੰਗ ਰੂਪ ਚੰਗਾ, ਪ੍ਰਿੰਟ ਪ੍ਰਿੰਟ ਚੰਗਾ ਬਈ, ਫੇਸ ਵੀ ਚੰਗਾ ਗਾ, ਚੰਗੀ ਆ ਬੈੜ, ਕੱਦ ਕਾਠ ਵਾਲੀ।
ਥਣ ਥੁਣ ਵੀ ਡਾਕਟਰ ਬਹੁਤ ਚੰਗਾ, ਕੱਦ ਕੁੱਦ ਵੀ ਬਹੁਤ ਆ ਡਾਕਟਰ।
ਠੀਕ ਹੈ।
ਮੁੱਲ ਕੀ ਹੈ ਜਾਇਜ਼?
ਇਹ ਆਪਾਂ ਦੇ ਦਾਂਗੇ 13,000 ਦੀ ਦੇ ਦਾਂਗੇ ਡਾਕਟਰ।
ਮਾਨਤਾਨ ਹੋ ਜੂ। 13,000 ਰੁਪਿਆ ਮੁੱਲ ਆ ਵੀਰੇ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਫੇਸ ਵੀ ਕਰਮਾਈ ਦਾ ਚੰਗਾ। ਅੱਗੇ ਵੀਰੇ 3 ਨੰਬਰ ਤੇ ਕਿਹੜਾ ਸੂਆ ਸੂਈ ਵੀ ਆ?
ਇਹ ਡਾਕਟਰ ਕੀ ਕਰਦੇ ਸੂਈ ਆ।
ਕਿੰਨਾ ਟਾਈਮ ਹੋ ਗਿਆ ਜੀ ਸੂਈ ਨੂੰ?
ਇਹਨੂੰ ਡਾਕਟਰ ਆ ਬੱਸੀ ਆ ਸੀ, 7 ਦਿਨ ਹੋ ਗਏ ਡਾਕਟਰ ਨੂੰ ਸੂਈ ਨੂੰ।
ਬੱਚਾ ਮਗਰ ਬੱਚੀ ਆ। ਤੇ ਦੁੱਧ ਕਿੰਨਾ ਗਾ ਹੁਣ?
ਦੁੱਧ ਡਾਕਟਰ ਹਜੇ ਥੱਲੇ ਮੈਂ ਵੀ 9 ਤੋਂ 10 ਦੇ ਵਿੱਚ ਵਿੱਚ ਆ ਡਾਕਟਰ ਹੁਣ।
ਠੀਕ ਆ।
ਹਾਂ, ਇਹ ਮੰਡੀ ਤੋਂ ਆਈ ਵੀ ਸੀ, ਉਹਦੇ ਕਰਕੇ ਥੋੜਾ ਘੱਟ ਆ, ਬਾਕੀ ਕੱਦ ਕੁੱਦ ਬਹੁਤ ਆ, ਜਰਸੀ ਪੰਜਾਬ ਵਾਲੀ ਆ ਵੱਡੀ।
ਠੀਕ ਆ।
ਪੂਰੇ ਫੁੱਲ ਕੱਦ ਕਾਠ ਵਾਲੀ ਆ।
ਚਵਾਈ ਚੁਈ ਕਿਵੇਂ ਆ?
ਬਾਹਲੀ ਜ਼ਿਆਦਾ ਚੰਗੀ ਪੋਲੀ ਚਵਾਈ ਆ ਡਾਕਟਰ।
ਠੀਕ ਆ। ਮੁੱਲ ਕੀ ਆ ਜਾਇਜ਼ ਆ ਵੀਰੇ?
ਇਹ ਆਪਾਂ ਦੇ ਦਾਂਗੇ 32,000 ਦੀ।
ਮਾਨਤਾਨ ਹੋ ਜੂ। 32,000 ਰੁਪਿਆ ਮੁੱਲ ਆ।
ਜਰਸੀ ਬਹੁਤ ਚੰਗੀ ਆ।
ਤੇ ਬਾਕੀ ਜਿਹੜਾ ਮੌਕੇ ਦੇ ਵਿੱਚ ਮਾਨਤਾਨ ਜ਼ਰੂਰ ਹੋ ਜੂਗਾ। ਅਡਰ ਚੰਗਾ, ਥਣ ਚੰਗਾ, ਚਵਾਈ ਕਿਵੇਂ ਆ ਭਰਾ?
ਬਾਹਲੀ ਜ਼ਿਆਦਾ ਪੋਲੀ ਆ ਡਾਕਟਰ, ਚਵਾਈ ਦਾ ਕੋਈ ਅੰਤ ਹੀ ਨਹੀਂ, ਇੰਨੀ ਚੰਗੀ ਆ ਚਵਾਈ।
ਠੀਕ ਆ। ਠੀਕ ਆ ਬਾਈ। ਮੁੱਲ ਵੀ ਜਾਇਜ਼ ਹੀ ਆ ਨਾ।
ਮੁੱਲ ਵੀ ਡਾਕਟਰ ਜਮਾ ਜਾਇਜ਼ ਆ। ਰੇਟ ਦਾ ਡਾਕਟਰ ਆਪਣੇ ਸਾਰੇ ਹੀ ਜਾਇਜ਼ ਹੁੰਦੇ ਆ, ਕੋਈ ਬਾਹਲਾ ਨਹੀਂ ਡਾਕਟਰ ਆਪਣਾ ਹੁੰਦਾ। ਹਿਸਾਬ ਨਾਲ।
ਸਹੀ ਗੱਲ ਆ। ਨਗ ਸੀ ਭਰਾ ਕੋਲੇ ਤਿੰਨ, ਤਿੰਨੇ ਦਿਖਾਤੇ। ਕਿਸੇ ਵੀਰ ਦੇ ਤਿੰਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।